Welcome ਹੈ ਵੀਰੇ moga sale kabootar 'ਚ। ਜਿੱਦਾਂ ਕਿ ਵੀਰੇ ਤੁਹਾਨੂੰ ਹਰੇਕ ਵਾਰੀ ਸ਼ੌਂਕ ਕਰਾਈਦਾ ਮੇਰਾ ਵੀਰ, ਅੱਜ ਫੇਰ ਤੁਹਾਡੇ ਵਾਸਤੇ ਇੱਕ ਸਿੰਗਲ ਜੋੜਾ ਕੱਢਿਆ ਮੇਰਾ ਵੀਰ, ਪ੍ਰੋਪਰ ਰਾਜਨ ਵਾਲੀ bloodline ਚੋਂ ਮੇਰਾ ਵੀਰ। ਖੱਟੀਆਂ ਅੱਖਾਂ ਦੀ ਕਬੂਤਰੀ, ਕਾਲੀ ਨੋਕ ਦੀ, ਚਿੱਟੀਆਂ ਅੱਖਾਂ ਦਾ ਕਬੂਤਰ ਹੈ ਵੀਰੇ, ਕਾਲੀ ਨੋਕ ਦਾ। ਠੀਕ ਹੈ ਵੀਰੇ, ਹਲਕੇ ਹਲਕੇ ਲੌਂਗ ਆ ਕਬੂਤਰ ਦੇ ਸਿਰ ਤੇ। ਕੁਆਲਿਟੀ ਚੈੱਕ ਕਰਾਵਾਂਗਾ ਜੋੜੇ ਦੀ, ਸ਼ੌਂਕ ਕਰਾਵਾਂਗਾ ਤੇ ਮੇਰੇ ਵੀਰ ਵੀਡੀਓ ਪੂਰੀ ਦੇਖਿਓ ਵਾਚ ਕਰਕੇ। ਠੀਕ ਹੈ ਵੀਰੇ, ਤੇ ਤਕਰੀਬਨ ਤੁਹਾਨੂੰ ਜਿਵੇਂ ਹਰੇਕ ਵੀਡੀਓ 'ਚ ਬੇਨਤੀ ਕਰਦਾ ਵੀਰੇ, ਹਰੇਕ ਵੀਰ ਦਾ ਮੈਸੇਜ ਜਾਂ ਫੋਨ ਆਉਂਦਾ ਕਿ ਤੁਹਾਡੀ ਵੀਰ ਇੱਕ ਜੋੜਾ ਪਾਉਂਦੇ ਹੋ ਤੁਸੀਂ ਜਾਂ ਦੋ ਪਾਉਂਦੇ ਹੋ। ਵੀਰੇ ਕਬੂਤਰ ਨਹੀਂ ਲੈ ਕੇ ਆ ਰਹੇ, ਆਪਣੇ ਕੋਲ ਜਿੰਨੀ ਚੀਜ਼ ਹੈਗੀ ਉਨੇ ਕੁ ਦੇ ਵਿੱਚ ਹੀ ਆਪਾਂ ਤੁਹਾਨੂੰ ਤਸੱਲੀ ਬਖਸ਼ ਚੀਜ਼ ਦਿਖਾਈ ਦੀ ਹੈ। ਕਿਉਂਕਿ ਮੈਂ ਤੁਹਾਨੂੰ ਅੱਗੇ ਵੀ ਦੱਸਿਆ ਵੀਰੇ, ਹਰੇਕ ਬੰਦੇ ਦੇ ਪੈਸੇ ਲੱਗਣੇ, ਕਿਸੇ ਨੇ ਕਿਵੇਂ ਲਾਣੇ, ਕਿਸੇ ਦੇ ਕਿਵੇਂ ਲੱਗਣੇ ਆ। ਠੀਕ ਹੈ ਮੇਰਾ ਵੀਰ, ਆਪਦੇ ਵੱਲੋਂ ਕੋਸ਼ਿਸ਼ ਹੁੰਦੀ ਵੀਰੇ ਕਿਸੇ ਨੂੰ ਬੇਕਾਰ ਚੀਜ਼ ਨਾ ਜਾਵੇ। ਬਾਕੀ ਮੇਰਾ ਵੀਰ ਹਰੇਕ ਬੰਦੇ ਵਾਸਤੇ ਆਪਾਂ ਚੰਗੇ ਨਹੀਂ ਬਣ ਸਕਦੇ, ਹਰੇਕ ਬੰਦੇ ਵਾਸਤੇ ਆਪਾਂ ਮਾੜੇ ਵੀ ਨਹੀਂ ਬਣ ਸਕਦੇ। ਠੀਕ ਹੈ ਮੇਰਾ ਵੀਰ, ਸੌ ਪਰਸੈਂਟ ਕੋਸ਼ਿਸ਼ ਇਹੀ ਹੁੰਦੀ ਹੈ, ਫੋਟੋ ਖਿੱਚ, ਸੌ ਪਰਸੈਂਟ ਕੋਸ਼ਿਸ਼ ਇਹੀ ਹੁੰਦੀ ਹੈ ਕਿ ਵੀਰੇ ਜਿਹੜੀ ਚੀਜ਼ ਦੱਸੀਏ ਉਹੀ bloodline ਹੋਵੇ। ਬਾਕੀ ਵੀਰੇ ਤੁਹਾਡੀ ਮਿਹਨਤ ਨੇ ਉੱਡਣਾ, ਆਪਾਂ ਤੁਹਾਨੂੰ ਦੇਣਾ bloodline. ਠੀਕ ਹੈ, ਬਾਕੀ ਤੁਸੀਂ ਮਿਹਨਤ ਕਰਨੀ, ਇਹ ਨਹੀਂਗਾ ਕਿ ਵੀਰੇ ਸੋਢੀ ਵੀਰ ਤੂੰ ਚੀਜ਼ ਦੇਤੀ ਏ ਤੇ ਗੱਲ ਖਤਮ ਕਹਾਣੀ, ਗਾਂਹ ਤੁਹਾਡੀ ਮਿਹਨਤ ਨੇ ਬੋਲਣਾ ਮੇਰਾ ਵੀਰ, ਤੁਸੀਂ ਇਹਦੇ ਤੇ ਮਿਹਨਤ ਕਿੰਨੀ ਕੁ ਕਰਦੇ ਹੋ। ਠੀਕ ਹੈ ਵੀਰੇ, ਕੋਈ ਵੀ ਚੀਜ਼ ਹੈ ਮੇਰਾ ਵੀਰ, ਜਿੰਨਾ ਕੁ ਆਪਾਂ ਭੱਜਾਂਗੇ ਉਨਾ ਕੁ ਆਪਾਂ ਥੱਕਾਂਗੇ ਮੇਰਾ ਵੀਰ। ਉਸੇ ਹਿਸਾਬ ਨਾਲ ਇਹਨਾਂ ਦਾ ਹਿਸਾਬ ਕਿਤਾਬ ਹੈ, ਜਿੰਨੀ ਕੁ ਆਪਾਂ ਇਹਨਾਂ ਤੇ ਮਿਹਨਤ ਕਰਾਂਗੇ ਉਸੇ ਹਿਸਾਬ ਨਾਲ ਇਹਨਾਂ ਨੇ bloodline ਨੇ ਆਪਦਾ ਰਿਜ਼ਲਟ ਦੇਣਾ ਮੇਰਾ ਵੀਰ। ਠੀਕ ਹੈ, ਹੁਣ ਇੱਕ ਇੱਕ ਕਰਕੇ ਇਹਨਾਂ ਦਾ ਅੱਖਾਂ ਤੇ ਪੰਜਿਆਂ ਦਾ ਸ਼ੌਂਕ ਕਰਾਉਣਾ। ਵੀਡੀਓ ਪੂਰੀ ਵਾਚ ਕਰਿਓ ਮੇਰਾ ਵੀਰ, ਪੂਰੀ ਵੀਡੀਓ ਦੇਖਿਓ, ਪੂਰਾ ਘੈਂਟ, ਪੂਰਾ ਤਸੱਲੀ ਬਖਸ਼ ਜੋੜਾ ਮੇਰਾ ਵੀਰ। ਜਿਹੜੇ ਕਿਸੇ ਵੀਰ ਨੂੰ ਸਮਝ ਆਂਦੀ ਹੋਵੇ ਆਪਣੇ ਨਾਲ ਸੰਪਰਕ ਕਰ ਸਕਦਾ। ਠੀਕ ਹੈ, ਹੁਣ ਇੱਕ ਇੱਕ ਕਰਕੇ ਇਹਨਾਂ ਦਾ ਅੱਖਾਂ ਤੇ ਪੰਜਿਆਂ ਦਾ ਸ਼ੌਂਕ ਕਰਾਉਣ ਲੱਗਾ ਮੇਰਾ ਵੀਰ, ਬਣੇ ਰਹੋ ਵੀਡੀਓ 'ਚ। ਲੋ ਮੇਰਾ ਵੀਰ, ਕਬੂਤਰ ਦੀ ਕੁਆਲਿਟੀ ਚੈੱਕ ਕਰ ਲਓ, ਚਿੱਟੀਆਂ ਅੱਖਾਂ ਦੇ ਵਿੱਚ, ਕਾਲੀਆਂ ਪਲਕਾਂ ਦੇ ਵਿੱਚ, ਕਾਲੀ ਨੋਕ ਦੇ ਵਿੱਚ ਵੀਰੇ, ਪੂਰੀ ਜੈਨੂਅਨ ਕਰਕੇ ਚੀਜ਼ ਦਿਖਾਵਾਂਗਾ ਮੇਰਾ ਵੀਰ। ਕੋਈ ਫਿਲਟਰ ਨਹੀਂ ਲੱਗਾ, ਕੋਈ ਕੁਛ ਨਹੀਂ ਹੈ ਮੇਰਾ ਵੀਰ, ਨੋਰਮਲ ਚੀਜ਼ ਦਿਖਾ ਰਿਹਾ ਜੋ ਚੀਜ਼ ਹੈਗੀ ਹੈ। ਫੁੱਲ ਬਟਾ ਫੁੱਲ ਗਰਮ ਕਬੂਤਰ ਹੈ ਵੀਰੇ, ਅੱਖ ਦੀ ਕੁਆਲਿਟੀ ਦੇਖੋ ਕਬੂਤਰ ਦੀ, ਤਿਲ ਦੇਖੋ ਅੱਖ ਦਾ। ਠੀਕ ਹੈ ਮੇਰਾ ਵੀਰ, ਇਹ ਆ ਲਓ, ਲੋ ਜੀ, ਕਰੋ ਚੈੱਕ ਕੁਆਲਿਟੀ ਤੁਸੀਂ। ਠੀਕ ਹੈ, ਪਲਕਾਂ ਦੇਖੋ, ਇਹੀ ਪਲਕਾਂ ਕਬੂਤਰੀ ਦੀਆਂ। ਠੀਕ ਹੈ ਮੇਰਾ ਵੀਰ, ਜਮਾਂ ਸਾਫ਼ ਅੱਖ ਦੇ ਵਿੱਚ, ਇਹ ਲਾਲੀ 'ਚ ਅੱਖ ਕਬੂਤਰ, ਲਾਲੀ ਦੇ ਵਿੱਚ ਦਾ ਮਤਲਬ ਇਹ ਹੈ ਕਿ ਕਬੂਤਰ ਪੂਰਾ ਗਰਮ ਹੈ ਮੇਰਾ ਵੀਰ। ਠੀਕ ਹੈ ਮੇਰਾ ਵੀਰ, ਪੂਰੇ ਘੈਂਟ ਰਿਜ਼ਲਟ ਹੈ ਮੇਰਾ ਵੀਰ, ਚਾਰ ਘਰਾਂ ਤੇ ਵੀ ਬੱਚੇ ਰੁਕਦੇ ਆ ਮੇਰਾ ਵੀਰ। ਠੀਕ ਹੈ ਮੇਰਾ ਵੀਰ, ਪੱਲਾ ਚੈੱਕ ਕਰ ਲਓ। ਲੋ ਜੀ, ਕਰੋ ਪੱਲਾ ਚੈੱਕ, ਨਵੇਂ ਪੱਲਿਆਂ ਦਾ ਮਾਲਕ ਹੈ, ਨਵੇਂ ਪੱਲੇ ਆ ਰਹੇ ਇਹਦੇ। ਠੀਕ ਹੈ ਵੀਰੇ, ਬਾਕੀ ਵੀਰੇ ਕਹਿਣ ਦੀਆਂ ਲੋੜਾਂ ਨਹੀਂ ਪੈਂਦੀਆਂ, ਸ਼ਕਲ ਵਜ੍ਹਾ ਹੀ ਕਬੂਤਰਾਂ ਦੀਆਂ ਦੱਸ ਦਿੰਦੀ ਹੈ ਮੇਰਾ ਵੀਰ। ਜੇ ਆਪਾਂ ਥੋੜੀ ਚੀਜ਼ ਲਾਉਂਦੇ ਆ, ਜੇ ਵਿਕਦੀ ਹੈ ਕਿਸੇ ਗੱਲੋਂ ਹੀ ਵਿਕਦੀ ਮੇਰਾ ਵੀਰ, ਠੀਕ ਹੈ। ਹਲਕੇ ਹਲਕੇ ਲੌਂਗ ਹੈ ਇਹਦੇ ਸਿਰ ਤੇ, ਠੀਕ ਹੈ ਮੇਰਾ ਵੀਰ, ਇਹ ਚੈੱਕ ਕਰ ਲਓ, ਹਲਕੇ ਹਲਕੇ ਲੌਂਗ ਹੈ ਇਹਦੇ, ਠੀਕ ਹੈ ਵੀਰੇ। ਕਰੋ ਕੁਆਲਿਟੀ ਚੈੱਕ ਮੇਰਾ ਵੀਰ ਤੇ ਕਮੈਂਟ ਸੋਹਣਾ ਜਿਹਾ ਕਰ ਦਿਓ ਆਪਦੇ ਵਰਗਾ, ਠੀਕ ਹੈ ਮੇਰਾ ਵੀਰ। ਕਾਲੀਆਂ ਨੋਂਦਰਾਂ, ਕਾਲੀਆਂ ਸ਼ਾਹ ਨੋਂਦਰਾਂ ਮੇਰਾ ਵੀਰ, ਜਿਹੋ ਜੀ ਨੋਕ ਹੈ ਉਹੋ ਜਿਹੀਆਂ ਨੋਂਦਰਾਂ। ਲਓ ਵੀਰੇ, ਕਰੋ ਚੈੱਕ, ਆ ਲਓ, ਕਰੋ ਤਸੱਲੀ ਬਖਸ਼ ਚੈੱਕ, ਠੀਕ ਹੈ ਵੀਰੇ। ਪੰਜੇ ਚੈੱਕ ਕਰੋ ਤੁਸੀਂ ਕਬੂਤਰ ਦੇ, ਠੀਕ ਹੈ। ਬੰਦ ਪੂਛ ਦਾ ਕਬੂਤਰ ਹੈ ਮੇਰਾ ਵੀਰ, ਜਮਾਂ ਬੰਦ ਪੂਛ ਦਾ ਕਬੂਤਰ ਹੈ। ਲੋ ਵੀਰੇ, ਬੰਦ ਪੂਛ ਦਾ ਕਬੂਤਰ ਹੈ, ਠੀਕ ਹੈ। ਕੋਈ ਫੜਿਆ ਨਹੀਂ, ਕੋਈ ਕੁਛ ਨਹੀਂ, ਆ ਲਓ, ਠੀਕ ਹੈ ਵੀਰੇ। ਕਰੋ ਤਸੱਲੀ ਬਖਸ਼ ਜੋੜਾ ਚੈੱਕ ਮੇਰਾ ਵੀਰ, ਠੀਕ ਹੈ ਮੇਰਾ ਵੀਰ। ਐਂਡ ਤੇ ਤੁਹਾਨੂੰ ਇਹਨਾਂ ਨੂੰ ਛੱਡ ਕੇ ਵੀ ਸ਼ੌਂਕ ਕਰਾਵਾਂਗਾ। ਚੈੱਕ ਕਰ ਲਓ ਵੀਰੇ ਕੁਆਲਿਟੀ, ਜਿਹੜੇ ਕਿਸੇ ਵੀਰ ਨੂੰ ਸਮਝ ਆਂਦੀ ਹੋਵੇ। ਬੋਡੀ ਸਟਰਕਚਰ ਚੈੱਕ ਕਰੋ ਵੀਰੇ ਕਬੂਤਰ ਦਾ, ਠੀਕ ਹੈ ਮੇਰਾ ਵੀਰ। ਨੈਕਸਟ ਕਬੂਤਰੀ ਦਾ ਸ਼ੌਂਕ ਕਰਾਉਣ ਲੱਗਾ ਮੇਰਾ ਵੀਰ, ਬਣੇ ਰਹੋ ਵੀਡੀਓ 'ਚ। ਲੋ ਵੀਰੇ, ਕਰੋ ਕਬੂਤਰੀ ਦੀ ਕੁਆਲਿਟੀ ਚੈੱਕ ਮੇਰਾ ਵੀਰ। ਕਾਲੀਆਂ ਪਲਕਾਂ, ਇੱਕਦਮ ਸਾਫ਼ ਅੱਖ ਦੀ, ਔਰ ਸਭ ਤੋਂ ਮੇਨ ਗੱਲ ਹੈ ਵੀਰੇ, ਅੱਖਾਂ ਦੇਖੋ ਇਹਦੀਆਂ ਕਿੰਨੀਆਂ ਬਾਹਰ ਨੂੰ, ਠੀਕ ਹੈ ਵੀਰੇ। ਕਾਲੀ ਨੋਕ ਦੀ ਹੈ ਮੇਰਾ ਵੀਰ, ਹਲਕੀ ਫੁਲਕੀ ਪਿੰਕ ਨੋਕ ਵੀ ਹੈ ਵਿੱਚੋਂ, ਬਾਕੀ ਤਕਰੀਬਨ ਕਾਲੀ ਨੋਕ ਦੀ ਹੈ। ਬੱਚੇ ਬਹੁਤ ਸੋਹਣੇ ਆ ਮੇਰਾ ਵੀਰ ਇਹਨਾਂ ਦੇ ਨਿਕਲੇ ਆ, ਠੀਕ ਹੈ ਮੇਰਾ ਵੀਰ। ਜੇ ਤੁਸੀਂ ਇਹਨਾਂ ਨੂੰ ਉਡਾਣਾ, ਉਡਾ ਵੀ ਸਕਦੇ ਹੋ, ਠੀਕ ਹੈ ਮੇਰਾ ਵੀਰ। ਨਵੇਂ ਪੱਲਿਆਂ ਦੇ ਮਾਲਕ ਹੈ। ਕਬੂਤਰੀ ਇਸ ਵਾਰ ਦੀ ਬਹੁਤ ਉੱਡੀ ਹੋਈ ਹੈ ਕਬੂਤਰੀ, ਉਹ ਪੂਰੀ ਖੁਰਾਕ ਖਾਧੀ ਹੋਈ ਹੈ, ਪੁਰਾਣੇ ਰੰਗ ਲੱਗੇ ਹੋਏ ਆ ਮੇਰਾ ਵੀਰ, ਚੈੱਕ ਕਰ ਲਓ, ਠੀਕ ਹੈ ਮੇਰਾ ਵੀਰ। ਝਾੜ 'ਚ ਪੈ ਗਏ ਸੀ, ਇਸ ਕਰਕੇ ਇਹਨਾਂ ਨੂੰ ਰੋਕ ਲਿਆ ਸੀ ਮੇਰਾ ਵੀਰ। ਲੋ ਮੇਰਾ ਵੀਰ, ਪੱਲਾ ਚੈੱਕ ਕਰੋ, ਠੀਕ ਹੈ। ਇਹ ਹਰਾ ਰੰਗ ਲੱਗਾ ਹੋਇਆ ਸਾਈਡ ਤੇ ਮੇਰਾ ਵੀਰ, ਔਰ ਪੂਰਾ ਰਿਜ਼ਲਟਡ ਜੋੜਾ। ਮੈਂ ਫੇਰ ਵੀਰੇ ਬੇਨਤੀ ਕਰ ਰਿਹਾ, ਬੋਡੀ ਸਟਰਕਚਰ ਚੈੱਕ ਕਰੋ ਕਬੂਤਰੀ ਦਾ। ਲੋ ਵੀਰੇ, ਚੈੱਕ ਕਰੋ ਬੋਡੀ ਸਟਰਕਚਰ, ਠੀਕ ਹੈ ਵੀਰੇ। ਪੂਰਾ ਤਸੱਲੀ ਬਖਸ਼ ਜੋੜਾ ਔਰ ਫੁੱਲ ਬਟਾ ਫੁੱਲ ਐਂਡ ਕੁਆਲਿਟੀ ਹੈ ਮੇਰਾ ਵੀਰ, ਫਿਰ ਮੈਂ ਬੇਨਤੀ ਕਰ ਲਿਆ। ਲੋ ਵੀਰੇ, ਨੋਂਦਰਾ ਚੈੱਕ ਕਰੋ ਕਬੂਤਰੀ ਦੀ, ਠੀਕ ਹੈ ਵੀਰੇ। ਜੋੜਾ ਮਿਲਾਉਣ ਵਾਲਾ ਮਿਲਿਆ ਨਹੀਂ ਹੋਇਆ ਮੇਰਾ ਵੀਰ, ਤੁਹਾਨੂੰ ਪਤਾ ਹੀ ਹੈ ਜੋੜੇ ਤੋੜੇ ਹੋਏ ਆ, ਠੀਕ ਹੈ ਵੀਰੇ। ਕਰੋ ਤਸੱਲੀ ਬਖਸ਼ ਜੋੜਾ ਚੈੱਕ। ਲੋ ਜੀ, ਬਾਕੀ ਮਿਲਾ ਕੇ ਦਵਾਂਗੇ ਕਿਸੇ ਨੂੰ ਵੀ, ਕੋਈ ਚੱਕਰ ਨਹੀਂ, ਮਿਲ ਹੀ ਜਾਣਾ ਜੋੜਾ, ਇਹੋ ਜਿਹੀ ਕੋਈ ਦਿੱਕਤ ਪਰੇਸ਼ਾਨੀ ਵਾਲੀ ਗੱਲ ਨਹੀਂ, ਠੀਕ ਹੈ ਵੀਰੇ। ਕਮੈਂਟ ਸੋਹਣਾ ਜਿਹਾ ਕਰ ਦਿਓ ਮੇਰਾ ਵੀਰ। ਹੁਣ ਜੋੜੇ ਦਾ ਤੁਹਾਨੂੰ ਛੱਡ ਕੇ ਸ਼ੌਂਕ ਕਰਾਉਣ ਲੱਗਾ ਮੇਰਾ ਵੀਰ, ਬਣੇ ਰਹੋ ਵੀਡੀਓ 'ਚ। ਲੋ ਵੀਰੇ, ਕਰੋ ਕਬੂਤਰ ਦਾ ਸ਼ੌਂਕ, ਖੜਤ ਦੇਖੋ ਕਬੂਤਰ ਦੀ। ਲੋ ਵੀਰੇ, ਕਬੂਤਰੀ ਦੀ, ਠੀਕ ਹੈ ਵੀਰੇ, ਪੂਰਾ ਤਸੱਲੀ ਬਖਸ਼ ਜੋੜਾ। ਦੇਖੋ ਵੀਰੇ, ਬੋਡੀ ਸਟਰਕਚਰ ਚੈੱਕ ਕਰੋ ਜੋੜੇ ਦਾ। ਲੋ ਵੀਰੇ, ਕਰੋ ਚੈੱਕ ਕੁਆਲਿਟੀ ਮੇਰਾ ਵੀਰ, ਫੁੱਲ ਬਟਾ ਐਂਡ ਕੁਆਲਿਟੀ ਹੈ ਮੇਰਾ ਵੀਰ। ਜੋੜਾ ਮਿਲ ਵੀ ਗਿਆ, ਆਪਾਂ ਤੁਹਾਨੂੰ ਕਹਿੰਦੇ ਸੀ ਮਿਲਾਣ ਵਾਲਾ, ਜੋੜਾ ਮਿਲ ਵੀ ਗਿਆ ਮੇਰਾ ਵੀਰ। ਕੁਆਲਿਟੀ ਚੈੱਕ ਕਰ ਲਓ ਜੋੜੇ ਦੀ, ਠੀਕ ਹੈ ਮੇਰਾ ਵੀਰ। ਕਰੋ ਸ਼ੌਂਕ, ਖੜਤ ਦੇਖੋ ਕਬੂਤਰਾਂ ਦੀ। ਸਿੰਗਲ ਜੋੜਾ ਲਾਇਆ, ਭਾਵੇਂ ਜਿਹੋ ਜੀ ਮਰਜ਼ੀ ਚੀਜ਼ ਲਾਈਏ, ਇੱਕੋ ਚੀਜ਼ ਲਾਣੀ, ਤਸੱਲੀ ਬਖਸ਼ ਜੋੜਾ ਲਾਣਾ ਮੇਰਾ ਵੀਰ, ਠੀਕ ਹੈ ਵੀਰੇ। ਕੁਆਲਿਟੀ ਚੈੱਕ ਕਰ ਲਓ ਤੇ ਸੋਹਣਾ ਜਿਹਾ ਕਮੈਂਟ ਕਰਕੇ ਜਰੂਰ ਦੱਸ ਦਿਆ ਕਰੋ ਮੇਰਾ ਵੀਰ। ਧੰਨਵਾਦ ਹੈ ਜਿਹੜੇ ਵੀਰ ਕਮੈਂਟ ਕਰਦੇ, ਜਿਹੜੇ ਨਹੀਂ ਕਰਦੇ ਉਹਨਾਂ ਦਾ ਵੀ ਧੰਨਵਾਦ ਹੈ ਵੀਰੇ। ਕੁਆਲਿਟੀ ਚੈੱਕ ਕਰੋ ਜੋੜੇ ਦੀ, ਖੜਤ ਦੇਖੋ ਤੁਸੀਂ। ਲੋ ਵੀਰੇ, ਠੀਕ ਹੈ ਜੀ, ਕਰੋ ਕੁਆਲਿਟੀ ਚੈੱਕ। ਹਾਂ, ਇੱਕਦਮ ਪਤਲੇ ਪਤਲੇ ਔਰ ਲੰਬੇ ਲੰਬੇ।
ਠੀਕ ਹੈ ਵੀਰੇ, ਕਰੋ ਸ਼ੌਂਕ ਮੇਰਾ ਵੀਰ। ਬਾਕੀ ਵੀਰੇ, ਜਿਹੜੇ ਵੀਰ ਨਵੇਂ ਆਂਦੇ, ਚੈਨਲ ਨੂੰ ਲਾਈਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰ ਦਿਆ ਕਰੋ, ਤਾਂ ਕਿ ਵੀਰੇ ਨਵੀਂ ਤੋਂ ਨਵੀਂ ਤੁਹਾਡੇ ਵਾਸਤੇ ਵੀਡੀਓ ਲਿਆਂਦੇ ਰਿਹਾ ਕਰੀਏ। ਠੀਕ ਹੈ ਮੇਰਾ ਵੀਰ, ਖਾਸ ਕਰਕੇ ਉਹ ਵੀਰ ਜਿਹੜੇ WhatsApp ਤੇ ਵੀਡੀਓ ਮੰਗਦੇ ਆ। ਠੀਕ ਹੈ ਜੀ, ਜਿਹੜੇ WhatsApp ਤੇ ਵੀਡੀਓ ਮੰਗਦੇ ਆ, ਉਹ ਵੀਰ ਆਪਣੇ ਨਾਲ ਜ਼ਰੂਰ ਸੰਪਰਕ ਕਰ ਲਿਆ ਕਰੋ। ਠੀਕ ਹੈ ਮੇਰਾ ਵੀਰ, ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ। ਰੈੱਡ ਕਲਰ ਦਾ ਸਬਸਕ੍ਰਾਈਬ ਲਿਖਿਆ ਹੁੰਦਾ ਮੇਰਾ ਵੀਰ ਚੈਨਲ ਤੇ। ਠੀਕ ਹੈ ਜੀ, ਨਾਲ ਹੀ ਘੰਟੀ ਵਾਲਾ ਬਟਨ ਬਣਿਆ ਹੁੰਦਾ, ਨੋਟੀਫਿਕੇਸ਼ਨ ਔਨ ਕਰ ਲਿਆ ਕਰੋ, ਤਾਂ ਕਿ ਜਦੋਂ ਵੀ ਵੀਡੀਓ ਪਾਈਏ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚੇ। ਠੀਕ ਹੈ ਮੇਰਾ ਵੀਰ, ਕਰੋ ਕੁਆਲਿਟੀ ਜੋੜੇ ਦੀ ਚੈੱਕ। ਲੋ ਵੀਰੇ, ਮਿਲਦੇ ਵੀਰੇ ਨੈਕਸਟ ਵੀਡੀਓ 'ਚ। ਲਵ you ਵੀਰ ਸਾਰਿਆਂ ਨੂੰ। ਜਿਹੜੇ ਵੀਰ ਨਵੇਂ ਆਂਦੇ, ਚੈਨਲ ਨੂੰ ਲਾਈਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰ ਦਿਆ ਕਰੋ, ਤਾਂ ਕਿ ਵੀਰੇ ਨਵੀਂ ਤੋਂ ਨਵੀਂ ਤੁਹਾਡੇ ਵਾਸਤੇ ਵੀਡੀਓ ਲਿਆਂਦੇ ਰਿਹਾ ਕਰੀਏ। ਮਿਲਦੇ ਵੀਰੇ ਨੈਕਸਟ ਵੀਡੀਓ 'ਚ।